ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਬਾਕੀ ਜੀ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਆ। ਚਲੋ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਸੂਟ ਜਿਹੜਾ ਬਲੈਕ ਕਲਰ 'ਚ ਹੋਏਗਾ, ਬਲੈਕ ਕਲਰ ਤਾਂ ਉੱਦਾਂ ਵੀ ਸਾਰੀਆਂ ਭੈਣਾਂ ਦਾ ਫੇਵਰਟ ਹੀ ਹੁੰਦਾ, ਠੀਕ ਹੈ ਜੀ। ਇਹ ਜਾਗੋ ਲਈ ਸਪੈਸ਼ਲੀ ਸੂਟ ਹੈ, ਠੀਕ ਹੈ, ਜਾਂ ਫਿਰ ਲੋਹੜੀ ਫੰਕਸ਼ਨ ਦੇ ਲਈ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਸਪੈਸ਼ਲੀ ਬਾਏ ਕਰ ਸਕਦੇ ਹੋ। ਤੁਸੀਂ ਇਹਦੀ ਕਢਾਈ ਨੇੜੇ ਤੋਂ ਚੈੱਕ ਕਰ ਸਕਦੇ ਹੋ, ਆਪਾਂ ਤੁਹਾਨੂੰ ਨੇੜੇ ਤੋਂ ਦਿਖਾਈ ਆ। ਸਿੱਪੀ ਦਾ ਕੰਮ ਕੀਤਾ, ਆਰੀ ਵਰਕ ਕੀਤਾ, ਬਹੁਤ ਸੋਹਣਾ ਜਿਹੜਾ ਹੈ ਸੋਬਰ ਜਿਹਾ ਸੂਟ ਰੈਡੀ ਕੀਤਾ ਆ ਸ਼ਰਟ ਤੇ ਫੈਬਰਿਕ ਕਰਕੇ, ਜਿਹੜਾ ਕਿ ਰਾਤ ਨੂੰ ਬਹੁਤ ਹੀ ਸ਼ਾਈਨਿੰਗ ਦੇਵੇਗਾ, ਠੀਕ ਹੈ ਜੀ। ਅਗਰ ਤੁਸੀਂ ਇਹ ਸੂਟ ਵੀਅਰ ਕਰਨਾ, ਤੁਸੀਂ ਬਾਏ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਆਹ ਸੂਟ ਹੋਣਗੇ, ਇਹਨਾਂ ਵਿੱਚ ਆਪਾਂ ਤਿੰਨ ਕਲਰ ਲੈ ਕੇ ਆਏ ਹਾਂ। Red colour, red wine colour ਹੈ, ਇਹਨੂੰ ਤੁਸੀਂ ਇੱਦਾਂ ਕਸਟਮਾਈਜ਼ ਕਰਾ ਸਕਦੇ ਹੋ, ਨਾਲ ਆਪਾਂ ਫੋਟੋ ਲਾਈ ਆ। ਅਗਰ ਸਲਵਾਰ ਸੂਟ ਸਟਿਚ ਕਰਾਉਣਾ ਹੈ ਤਾਂ ਸਲਵਾਰ ਸੂਟ ਵੀ ਸਟਿਚ ਕਰਾ ਸਕਦੇ ਹੋ। ਆਪਣੇ ਕੋਲੇ ਤਿੰਨ ਫੈਬਰਿਕ ਪਲੇਨ ਪਏ ਆ। ਬਾਕੀ ਅਗਰ ਤੁਸੀਂ ਕੋਈ ਹੋਰ ਫੈਬਰਿਕ 'ਤੇ ਵੀ ਕਰਾਉਣਾ ਚਾਹੁੰਦੇ ਆ ਡਿਜ਼ਾਈਨ, ਤਾਂ ਤੁਸੀਂ ਤੁਹਾਨੂੰ ਤਾਂ ਵੀ ਦੱਸ ਸਕਦੇ ਹੋ, ਠੀਕ ਹੈ। ਆਪਾਂ ਇਸ ਟਾਈਮ ਆਪਣੇ ਕੋਲ ਤਿੰਨ ਕਲਰ ਅਵੇਲੇਬਲ ਹੈਗੇ ਆ ਜਿਹੜੇ ਆਪਾਂ ਲੈ ਕੇ ਆਏ ਆ, ਠੀਕ ਹੈ ਜੀ। ਇਹ ਡਿਜ਼ਾਈਨ ਬਣੇ ਹੋਏ ਆ, ਤੁਸੀਂ ਚੈੱਕ ਕਰ ਸਕਦੇ ਹੋ। ਨਾਲ ਆਪਾਂ ਤੁਹਾਨੂੰ ਆਈਡੀਆਜ਼ ਲਈ ਫੋਟੋ ਲਾਈਆਂ, ਅਗਰ ਤੁਸੀਂ ਇੱਦਾਂ ਬਣਵਾਉਣਾ ਚਾਹੁੰਦੇ, ਇੱਦਾਂ ਬਣਵਾ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਆ, ਤੁਸੀਂ ਉਹ ਕਸਟਮਾਈਜ਼ ਕਰਾਉਣਾ ਚਾਹੁੰਦੇ ਆ, ਉਸ ਤਰ੍ਹਾਂ ਵੀ ਤੁਸੀਂ ਬਣਵਾ ਕੇ ਕਸਟਮਾਈਜ਼ ਕਰਾ ਸਕਦੇ ਹੋ। ਨੈਕਸਟ ਆਪਣੇ ਕੋਲ ਇਹ ਵਾਲਾ ਸੂਟ ਹੋਏਗਾ, ਜਿਹਦਾ ਫੈਬਰਿਕ ਹੋਏਗਾ ਚਿਨੌਨ। ਚਿਨੌਨ ਦੇ ਫੈਬਰਿਕ 'ਚ ਸੂਟ ਹੋਏਗਾ। 5 ਮੀਟਰ ਜਿੰਨਾ ਵੀ ਤੁਸੀਂ ਸੂਟ ਲੈਣਾ ਲੈ ਸਕਦੇ ਹੋ। ਤੁਸੀਂ ਇਹਦੀ ਕੋਈ ਡਰੈਸ ਬਣਵਾਉਣੀ ਆ, ਤੁਸੀਂ ਇਹਦਾ ਕੋਈ ਗਰਾਰਾ ਸ਼ਰਾਰਾ ਜਿੱਦਾਂ ਸਟਿਚ ਕਰਾਉਣਾ, ਤੁਸੀਂ ਕਰਾ ਸਕਦੇ ਹੋ। ਅਗਰ ਤੁਸੀਂ ਇਹਦੇ 'ਤੇ ਕੋਈ ਵੀ machine work, hand work, thread work, ਆਰੀ ਵਰਕ, ਕੋਈ ਵਰਕ ਕਰਵਾਉਣਾ, ਤੁਸੀਂ ਸਾਡੇ ਕੋਲੋਂ ਵਰਕ ਕਰਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈ ਜੀ। ਆਪਣੇ ਕੋਲ ਇਹਦੇ ਵਿੱਚ ਤਿੰਨ ਤੋਂ ਚਾਰ ਕਲਰ ਆਪਾਂ ਲੈ ਕੇ ਆਏ ਹਾਂ ਜਿਹੜੇ ਆਪਣੇ ਕੋਲ ਅਵੇਲੇਬਲ ਹੈਗੇ ਆ। ਅਗਰ ਇਸ ਤੋਂ ਇਲਾਵਾ ਤੁਸੀਂ ਕੋਈ ਹੋਰ ਤੁਹਾਨੂੰ ਕਲਰ ਪਸੰਦ ਹੈ, ਤੁਸੀਂ ਸਾਨੂੰ ਫੋਟੋ ਕਲਰ ਦੀ ਪਾ ਕੇ ਦੱਸ ਸਕਦੇ ਹੋ, ਆਪਾਂ ਉਸੇ ਕਲਰ 'ਤੇ ਤੁਹਾਨੂੰ ਜਿਹੜਾ ਸੂਟ ਤੁਹਾਡਾ ਰੈਡੀ ਕਰਕੇ ਦੇਵਾਂਗੇ, ਠੀਕ ਹੈ ਜੀ। ਨੈਕਸਟ ਆਪਣਾ ਇਹ ਵੀ ਚਿਨੌਨ ਦਾ ਫੈਬਰਿਕ ਰਹੇਗਾ, ਠੀਕ ਹੈ। ਦੇਖ ਸਕਦੇ ਹੋ ਸ਼ਰਟ 'ਤੇ ਬਹੁਤ ਹੈਵੀ ਵਰਕ ਕੀਤਾ ਹੋਇਆ ਆ। ਬਾਟਮ ਪਲੇਨ ਨਾਲ ਰਹੇਗੀ। ਅਗਰ ਤੁਸੀਂ ਕੋਈ ਬਾਟਮ 'ਤੇ ਵਰਕ ਕਰਾਉਣਾ ਨਾਲ ਕਰਵਾ ਸਕਦੇ ਹੋ, ਅਗਰ ਪਲੇਨ ਰੱਖਣੀ ਚਾਹੁੰਦੇ ਰੱਖ ਸਕਦੇ ਹੋ। ਇਹਦਾ ਵੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਕਢਾਈ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹਦੇ ਵਿੱਚ ਸਿੱਪੀ ਦਾ ਕੰਮ ਕੀਤਾ ਹੋਇਆ ਆ, ਠੀਕ ਹੈ। ਕੱਟ ਦਾਣੇ ਦਾ ਕੰਮ ਕੀਤਾ, ਕਾਫੀ ਵਰਕ ਕੀਤਾ ਹੋਇਆ ਆ। ਬਹੁਤ ਸੋਹਣਾ ਜਿਹੜਾ ਸੂਟ ਜਿਹੜਾ ਹੈਵੀ ਸ਼ਰਟ ਰੈਡੀ ਕੀਤੀ ਆ। ਬਾਟਮ ਨਾਲ ਜਿਹੜੀ ਆਪਾਂ ਪਲੇਨ ਰੱਖੀ ਆ, ਠੀਕ ਹੈ। ਨੈਚੁਰਲ ਕਰੇਪ ਦੀ ਬਾਟਮ ਰਹੇਗੀ ਨਾਲ, ਠੀਕ ਹੈ। ਪਲੇਨ ਆਪਾਂ ਬਾਟਮ ਰੱਖੀ ਆ। ਅਗਰ ਤੁਸੀਂ ਇਹਦੇ 'ਤੇ ਕੋਈ ਵੀ ਵਰਕ ਨਾਲ ਬਾਟਮ 'ਤੇ ਕਰਵਾਉਣਾ ਚਾਹੁੰਦੇ ਤਾਂ ਲਾਈਟ ਜਿਹਾ ਵਰਕ ਕਰਾ ਸਕਦੇ ਹੋ। ਵਿਦਆਊਟ ਦੁਪੱਟਾ ਰਹਿਣ ਵਾਲੇ ਆ ਸੂਟ। ਅਗਰ ਤੁਸੀਂ ਇਹਦੇ ਨਾਲ ਕੋਈ ਵੀ ਦੁਪੱਟਾ ਲੈਣਾ ਚਾਹੁੰਦੇ ਆ, ਸਾਨੂੰ ਦੱਸ ਸਕਦੇ ਹੋ, ਉਸੇ ਤਰ੍ਹਾਂ ਦੇ ਆਪਾਂ ਤੁਹਾਨੂੰ ਦੁਪੱਟਾ ਅਵੇਲੇਬਲ ਕਰਕੇ ਦੇਵਾਂਗੇ।
ਨੈਕਸਟ ਆਪਣੇ ਕੋਲ ਇਹ ਕਰੇਪ ਡਿਸ਼ੀਨ ਦੇ ਵਿੱਚ ਸੂਟ ਹੋਣਗੇ, ਜਿਨ੍ਹਾਂ ਤੇ ਸ਼ਰਟ ਤੇ ਜਿਹੜਾ ਹਲਕਾ ਜਿਹਾ ਆਪਾਂ ਕੰਮ ਕੀਤਾ ਹੋਇਆ ਆ, ਠੀਕ ਹੈ, ਬੂਟੀ ਦਾ, ਤੇ ਦੁਪੱਟਿਆਂ ਤੇ ਫੋਰ ਸਾਈਡ ਜਿਹੜਾ ਹੈਂਡ ਵਰਕ ਦਾ ਕੰਮ ਕੀਤਾ ਤੇ ਵਿੱਚ ਸਾਰੇ ਦੁਪੱਟੇ ਤੇ ਬੂਟੀ ਦਾ ਕੰਮ ਕੀਤਾ, ਨਾਲ ਬਾਟਮ ਪਲੇਨ ਰਹੇਗੀ। ਅਗਰ ਤੁਸੀਂ ਇਹਦੇ ਤੇ ਕੋਈ ਵੀ ਵਰਕ ਕਰਵਾਉਣਾ ਹੈ ਵੀ ਹੈਂਡ ਵਰਕ ਨਾਲ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ, ਕਿਸੇ ਤਰ੍ਹਾਂ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਆਪਾਂ ਇਹਦੇ ਤੇ ਜਸਟ ਆਪਾਂ ਲਾਈਟ ਜਿਹਾ ਵਰਕ ਕੀਤਾ, ਜਿਹੜੀਆਂ ਭੈਣਾਂ ਜ਼ਿਆਦਾ ਅਫੋਰਡ ਨਹੀਂ ਕਰ ਸਕਦੇ ਹੋ, ਇੱਦਾਂ ਵੀ ਬਾਈ ਕਰ ਸਕਦੀਆਂ। ਅਗਰ ਤੁਸੀਂ ਇਹਨੂੰ ਹੈਵੀ ਬਣਵਾਉਣਾ ਚਾਹੁੰਦੇ ਆ ਤਾਂ ਤੁਸੀਂ ਇਹਦੇ ਤੇ ਜਿਹੜਾ ਘੇਰੇ ਤੇ ਨੈਕ ਤੇ ਹੈਂਡ ਵਰਕ ਦਾ ਕੰਮ ਕਰਾ ਕੇ ਬਾਟਮ ਤੇ ਕਰਾਉਣਾ ਚਾਹੁੰਦੇ, ਬਾਟਮ ਤੇ ਵੀ ਕਰਾ ਕੇ ਇਹਨੂੰ ਹੈਵੀ ਲੁੱਕ ਵਿੱਚ ਰੈਡੀ ਕਰਵਾ ਸਕਦੇ ਹੋ, ਪਾਰਟੀ ਵੀਅਰ ਬਣਵਾ ਸਕਦੇ ਹੋ। ਬਹੁਤ ਸੋਹਣੇ ਪਾਰਟ। ਬਾਕੀ ਜੀ ਆਪਣੇ ਕੋਲ ਅੱਜ ਦੀ ਕਲੈਕਸ਼ਨ ਦੇ ਵਿੱਚ ਆਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ ਪਸੰਦ, ਤੁਸੀਂ ਫੋਟੋ ਪਾ ਕੇ ਆਪਣਾ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।